ਫਿਲਮ ਨਿਰਦੇਸ਼ਕ ਬਣਨ ਦੇ ਲਈ ਨਸ਼ਿਆਂ ਦਾ ਰਸਤਾ ਚੁਣਿਆ। ਦਰਅਸਲ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇੱਕ ਮੁੰਡੇ ਨੂੰ ਪੰਜ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਗਿਆ। ਤਾਂ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਕਿ ਮੁੰਡਾ ਫਿਲਮ ਬਣਾਉਣਾ ਚਾਹੁੰਦਾ ਹੈ, ਇਸ ਦੇ ਲਈ ਉਸਨੇ ਰਸਤਾ ਚੁਣਿਆ ਕਿਉਂਕਿ ਕਾਫੀ ਪੈਸਾ ਖਰਚ ਹੁੰਦਾ ਹੈ। ਪਿਛਲੇ ਦਿਨੀ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨਸ਼ਾ ਤਸਕਰਾਂ ਤੇ ਲਗਾਤਾਰ ਸ਼ਿਕੰਜਾ ਕੱਸਣ ਦੇ ਲਈ ਜਿੱਥੇ ਮੁਹਿੰਮ ਦੇ ਵਿੱਚ ਲਗਾਤਾਰ ਲੱਗੀ ਹੋਈ ਹੈ, ਤੇ ਇਸੇ ਦਰਮਿਆਨ ਇੱਕ ਮੁੰਡਾ ਜਿਹੜਾ ਉਸ ਦੀ ਗ੍ਰਿਫਤਾਰੀ ਹੋਈ ਹੈ। ਫਿਰੋਜ਼ਪੁਰ ਪੁਲਿਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਜਾਰੀ ਰੱਖੀ ਹੈ ਤੇ ਇੱਕ ਨਸ਼ਾ ਤਸਕਰ ਨੂੰ ਪੰਜ ਕਿਲੋ ਹੈਰੋਇਨ ਦੀ ਖੇਪ ਤੇ ਪੰਜਾਹ ਹਜ਼ਾਰ ਦੀ ਡਰੱਗ ਮਨੀ ਸਣੇ ਕਾਬੂ ਕੀਤਾ ਗਿਆ। ਫੜੇ ਗਏ ਮੁਲਜ਼ਮ ਤੋਂ ਜਦ ਪੁੱਛਗਿੱਛ ਹੋਈ ਤਾਂ ਪਤਾ ਲੱਗਿਆ ਕਿ ਉਹ ਹੈਰੋਇਨ ਦੀ ਖੇਪ ਤੇ ਨਸ਼ਿਆਂ ਦਾ ਕਾਰੋਬਾਰ ਕਰਦਾ ਹੈ ਤੇ ਇਸ ਵਿੱਚ ਕਿੰਨੇ ਲੋਕ ਸ਼ਾਮਲ ਨੇ, ਫਿਲਹਾਲ ਤਾਂ ਇਸ ਦੀ ਹੁਣ ਜਾਂਚ ਜਾਰੀ ਹੈ। ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁੱਛਗਿੱਛ ਦੇ ਵਿੱਚ ਇਸਨੇ ਦੱਸਿਆ ਕਿ ਇਹ ਫਿਲਮ ਬਣਾਉਣਾ ਚਾਹੁੰਦਾ ਹੈ, ਜਿਸ ਦੇ ਲਈ ਕਾਫੀ ਪੈਸਾ ਖਰਚ ਹੁੰਦਾ ਹੈ ਤੇ ਇਸ ਦੇ ਵੱਲੋਂ ਪੈਸਾ ਇਕੱਠਾ ਕਰਨ ਦੇ ਲਈ ਇਹ ਰਸਤਾ ਚੁਣਿਆ ਗਿਆ। ਪਰ ਪੁਲਿਸ ਦੀ ਇਹ ਮੁਹਿੰਮ ਲਗਾਤਾਰ ਜਾਰੀ ਹੈ ਤਾਂ ਜੋ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕੇ।
ਕਿੰਨੀ ਰਿਕਵਰੀ ਹੋਈ ਹੈ, ਕਿੱਥੋਂ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਸਾਡੇ ਜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਬਹੁਤ ਹੀ ਵਧੀਆ ਕਾਮਯਾਬੀ ਹਾਸਲ ਹੋਈ ਜਦੋਂ ਸਾਡੀ ਸੀਆਈਏ ਟੀਮ ਜ਼ੀਰਾ ਤੇ ਐਸਐਚਓ ਸਦਰ ਜ਼ੀਰਾ, ਇਹਨਾਂ ਦੇ ਇਹਨਾਂ ਨੇ ਪੰਜ ਕਿਲੋ ਪੰਜ ਸੌ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਇੱਕ ਦੋਸ਼ੀ ਹੈ ਜਿਹੜਾ ਰਸ਼ਪਾਲ ਸਿੰਘ ਤੇ ਇੱਕ ਮੋਟਰਸਾਈਕਲ ਅ, ਜਿਹੜਾ ਡੀਲਕਸ ਬਿਨਾਂ ਨੰਬਰੀ, ਇਹ ਬਰਾਮਦ ਕਰਕੇ ਤੇ ਇਹਨੂੰ ਗ੍ਰਿਫਤਾਰ ਕਰਕੇ ਬੜੀ ਵਧੀਆ ਕਾਮਯਾਬੀ ਹਾਸਲ ਕੀਤੀ ਹੈ।
ਸਰ, ਜਿਹੜੇ ਵਿਅਕਤੀ ਨੂੰ ਫੜਿਆ ਗਿਆ ਉਹਦਾ ਕੰਮ ਔਰ ਉਹਦੇ ਸ਼ੌਂਕ ਕੀ ਸੀਗੇ?
ਜਿਹੜਾ ਇਹ ਅ, ਰਸ਼ਪਾਲ ਸਿੰਘ ਨੂੰ ਫੜਿਆ ਹੈ, ਇਹ ਅ, ਕੈਬ ਚਲਾਉਂਦਾ ਸੀ, ਟੈਕਸੀ ਚੰਡੀਗੜ੍ਹ ਵਿ- ਵਿਖੇ ਚਲਾਉਂਦਾ ਸੀ। ਇਹ ਵੀ ਸਾਡੀ ਪੁੱਛਗਿੱਛ ਦੌਰਾਨ ਆਇਆ ਵੀ ਉੱਥੇ ਲਿਜਾ ਕੇ ਵੀ ਇਹ ਕਈ ਵਾਰੀ ਵੇਚ ਦਿੰਦਾ ਸੀਗਾ ਇੱਥੋਂ ਅ, ਲਿਜਾ ਕੇ ਹੈਰੋਇਨ। ਤੇ ਇਹ ਹੁਣ ਇਸ ਦਾ ਅੱਗੇ ਇਹ ਸ਼ੌਕ ਰੱਖਦਾ ਸੀਗਾ ਵੀ ਮੈਂ ਡਾਇਰੈਕਟਰ ਬਣਨਾ, ਕਿਸੇ ਨਾ ਕਿਸੇ ਫਿਲਮ ਦਾ, ਫਿਲਮ ਡਾਇਰੈਕਟ ਕਰਨੀ ਆ ਜਾਂ ਫਿਲਮ ਦਾ ਪ੍ਰੋਡਿਊਸਰ ਬਣਨਾ, ਉਹਦੇ 'ਚ ਪੈਸੇ ਲਾਉਣੇ ਆ।
ਜੀ।
ਉਹ ਪੈਸੇ ਇਹਦੇ ਪੁੱਛਗਿੱਛ ਦੌਰਾਨ ਇਹ ਕਹਿੰਦਾ ਵੀ ਮੈਂ ਪੈਸੇ ਉਹਦੇ ਪਿੱਛੇ ਆਹ ਡਰੱਗਸ ਵੇਚ ਰਿਹਾ ਸੀ, ਪੈਸੇ ਕਮਾਉਣੇ ਸੀ। ਜਦੋਂ ਕਿ ਨੌਜਵਾਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਜਿਹੜਾ ਡਰੱਗਸ ਦਾ ਧੰਦਾ ਹੈ, ਇਹ ਹਮੇਸ਼ਾ ਜੇਲ੍ਹ ਹੀ ਲੈ ਕੇ ਜਾਂਦਾ, ਹੋਰ ਇਸ ਦੇ ਨਾਲ ਕਾਰੋਬਾਰ ਨਹੀਂ ਕੀਤਾ ਜਾ ਸਕਦਾ। ਇਹ ਬਹੁਤ ਹੀ ਮਾੜਾ ਇੱਕ ਧੰਦਾ ਹੈ ਜਿਸ ਦੇ ਨਾਲ ਆਪਾਂ ਨੌਜਵਾਨੀ ਨੂੰ ਖਰਾਬ ਕਰ ਰਹੇ ਹਾਂ।
ਲੱਗਦਾ ਕਿ ਸਰ ਇਹਨਾਂ ਕੋਲ ਕੁਝ ਹੋਰ ਵੀ ਖੁਲਾਸੇ ਹੋ ਸਕਦੇ?
ਹਾਂਜੀ, ਇਹਦੀ ਪੁੱਛਗਿੱਛ ਕੀਤੀ ਹੈ, ਇਹਦੇ ਕਾਫੀ ਖੁਲਾਸੇ ਹੋਏ ਹੈ। ਪੁੱਛਗਿੱਛ ਦੌਰਾਨ ਕਾਫੀ ਚੀਜ਼ਾਂ ਸਾਹਮਣੇ ਆਈਆਂ ਜਿੱਥੋਂ ਜਿਹੜੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ, ਆਉਂਦੇ ਦਿਨਾਂ 'ਚ ਅਸੀਂ ਹੋਰ ਵੀ ਕਾਫੀ ਬੰਦੇ ਫੜਾਂਗੇ ਤੇ ਕੁਝ ਜਾਣੇ ਨਾਮਜ਼ਦ ਕੀਤੇ ਜਿਹੜੇ ਪਿੱਛੋਂ ਬੈਕਗ੍ਰਾਉਂਡ 'ਚ ਰਹਿ ਕੇ ਪੈਸੇ ਲਾ ਕੇ ਆ ਗਲਤ ਕੰਮ ਕਰਾ ਰਹੇ ਆ ਤੇ ਉਹਨਾਂ ਦੇ ਵੀ ਐਕਸ਼ਨ ਲਿਆ ਜਾਊਗਾ।
ਇਹ ਲੱਗਦਾ ਕਿ ਨੌਜਵਾਨ ਜਿਹੜੇ ਆ ਭਟਕ ਚੁੱਕੇ ਆ ਕਿ ਜਿਹੜੇ ਅਹ, ਘੱਟ ਉਮਰ ਦੇ ਆ ਪਰ ਜਲਦੀ ਜਿਹੜਾ ਅਮੀਰ ਹੋ ਕੇ ਜੋ ਵੱਡੇ ਕਾਰੋਬਾਰ ਕਰਨਾ ਚਾਹੁੰਦੇ।
ਬਿਲਕੁਲ ਜੀ, ਜ਼ਿਆਦਾ ਨੌਜਵਾਨ ਤਾਂ ਚੰਗੇ ਹੀ ਹੈ, ਖੇਡਣ ਵਾਲੇ ਵੀ ਬਹੁਤ ਹੈਗੇ ਆ, ਖੇਡਾਂ ਵਾਲੇ, ਪੜ੍ਹਨ ਵਾਲੇ ਬਹੁਤ ਹੈ, ਪਰ ਇਹੋ ਜਿਹੇ ਜਿਹੜੇ ਕੁਝ ਜਣੇ ਜਿਹੜੇ ਭਟਕੇ ਆ, ਉਹਨਾਂ ਨੂੰ ਕੁਝ ਤਾਂ ਅਸੀਂ ਸਿੱਧਾ ਕਰ ਰਹੇ ਹਾਂ, ਕੁਝ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਉਹ ਉਹਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਸਮਝਾ ਕੇ, ਉਹਨਾਂ ਨੂੰ ਘਰੇ ਸਮਝਾ ਕੇ ਆਪਣੇ ਮਾਪੇ ਸਮਝਾਉਣ ਤਾਂ ਕਿ ਅਜਿਹੇ ਜਿਹੜੇ ਗਲਤ ਅ, ਉਹ ਕਾਰਨਾਮੇ ਨਾ ਕਰਨ, ਸਗੋਂ ਕਿ ਖੇਡਾਂ ਤੇ ਪੜ੍ਹਾਈ ਦੇ ਵਿੱਚ ਅੱਗੇ ਮੱਲਾਂ ਮਾਰਨ।
ਜੀ।
ਇਹ ਇਹ ਹੋਰ ਵੀ ਕੀ ਕੀ ਫੜੇ ਗਏ ਨਾਲ ਸਰ?
ਇੱਕ ਦੂਸਰਾ ਮੁਕੱਦਮਾ ਦਰਜ ਕਰਕੇ ਜੀ, ਇੱਕ ਸੌ ਅਠਾਰਾਂ ਨੰਬਰ ਜਿਹੜਾ ਕੁਲਗੜੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉੱਥੇ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਆ, ਜਿਹਦੇ ਵਿੱਚ ਦੋ ਜਣੇ ਅਰੈਸਟ ਕੀਤੇ, ਇੱਕ ਵੀਰੂ ਤੇ ਇੱਕ ਗੁਰਪ੍ਰੀਤ ਸਿੰਘ। ਇਹ ਦੋਨੇ ਜਿਹੜੇ ਇਹਨਾਂ ਨੂੰ ਇਹਨਾਂ ਤੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ। ਹੋਰ ਵੀ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਹੋਰ ਵੀ ਇਹਨਾਂ ਤੋਂ ਬਰਾਮਦਗੀ ਹੋਣ ਦੀ ਆਸ ਹੈ।